ਬਾਬਾ ਜੀ ਕਹਿੰਦੇ, ਮੈਂ ਉੱਥੇ ਖੜ੍ਹਾ ਜਿੱਥੇ ਲੋਕ ਕਹਿੰਦੇ ਨੇ ਕਿ ਆਹ ਕੋਈ ਨੀਵਾਂ ਹੈ, ਇਹ ਜਾਤ ਕਰਕੇ, ਇਹ ਵਰਨ ਕਰਕੇ ਨੀਵਾਂ ਇਨਸਾਨ ਹੈ, ਮੈਂ ਉੱਥੇ ਹੀ ਖੜ੍ਹਾ ਹਾਂ। ਗੁਰੂ ਨਾਨਕ ਪਾਤਸ਼ਾਹ ਨੂੰ ਦਿਸਿਆ, ਉਹ ਨਾਲ ਖੜ੍ਹ ਗਏ। ਆਪਣੇ ਆਪ ਨੂੰ ਨਾਲ ਪਰਖਿਓ ਜੀ, ਆ ਕਥਾ ਮੇਰੇ ਕਰਨ ਦਾ ਆਊਟਪੁੱਟ ਮੈਨੂੰ ਇਹੋ ਹੀ ਨਿਕਲਣੀ ਹੈ, ਗੁਰੂ ਨੂੰ ਇਹੋ ਹੀ ਪ੍ਰਾਪਤ ਹੋਣਾ ਹੈ। ਆਪ ਜੀ ਇੰਨਾ ਕੁਝ ਸਮਝ ਚੁੱਕੇ ਹੋ। ਆਪਾਂ ਖੜ੍ਹ ਗਏ ਕਿਸੇ ਦੇ ਨਾਲ ਜਾ ਕੇ? ਨਾਲ ਨਾਲ ਆਪਣੇ ਆਪ ਨੂੰ ਪਰਖਣਾ ਹੈ ਆਪਾਂ ਸਾਰਿਆਂ ਨੇ। ਗੁਰੂ ਨਾਨਕ ਪਾਤਸ਼ਾਹ ਨੇ ਕਹਿ ਦਿੱਤਾ, ਮੈਂ ਇੱਥੇ ਨਾਲ ਖੜ੍ਹਾ, ਤੇ ਉਹ ਅੱਜ ਲਈ ਨਹੀਂ ਕਹਿ ਰਹੇ, ਉਸ ਸਮੇਂ ਲਈ ਨਹੀਂ ਸੀ ਕਹਿ ਰਹੇ। ਅੱਜ ਅਸੀਂ ਜਾਤ ਪਾਤ ਨੂੰ ਜੇ ਖਤਮ ਨਾ ਕਰ ਪਾਏ ਸਾਡੇ ਬੱਚਿਆਂ ਦੇ ਵਿੱਚੋਂ, ਨੌਜਵਾਨ ਪੀੜ੍ਹੀ ਦੇ ਵਿੱਚੋਂ, ਤਾਂ ਫਿਰ ਕੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਅੱਜ ਤੋਂ 10 ਸਾਲ ਬਾਅਦ ਚੁੱਪ ਕਰ ਜਾਣਗੇ? ਜੇ ਜ਼ਹਿਰ ਇਹ ਅੱਜ ਵੀ ਅਸੀਂ ਸਾਡੀ ਨੌਜਵਾਨੀ ਦੇ ਵਿੱਚੋਂ ਨਾ ਕੱਢ ਸਕੇ, ਕੀ ਗੁਰੂ ਨਾਨਕ ਸਾਹਿਬ ਪਾਤਸ਼ਾਹ 100 ਸਾਲ ਬਾਅਦ ਚੁੱਪ ਕਰ ਜਾਣਗੇ? ਉਹ ਫਿਰ ਵੀ ਬੋਲਣਗੇ, ਜਾਤ ਕਾ ਗਰਬ ਨਾ ਕਰ ਮੂਰਖ ਗਵਾਰਾ, ਇਸ ਗਰਬ ਤੇ ਚੱਲੇ ਬਹੁਤ ਵਿਕਾਰਾ। ਜਾਤ ਦਾ ਅਹੰਕਾਰ ਨਾ ਕਰ ਇਨਸਾਨ, ਇਹ ਤੇ ਬੜੇ ਵਿਕਾਰਾਂ ਦਾ ਰਾਹ ਹੈ, ਇੱਥੇ ਕੁਝ ਵੀ ਪ੍ਰਾਪਤ ਨਹੀਂ ਹੋਣਾ। ਅੱਗੇ ਵਧਦੇ ਹਾਂ।